ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਜਗਤ ਗੁਰੂ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦਾ 29ਵਾਂ ਮੂਰਤੀ ਸਥਾਪਨਾ ਦਿਵਸ 2 ਫਰਵਰੀ ਦਿਨ ਐਤਵਾਰ ਨੂੰ ਵਿਸ਼ਵਕਰਮਾ ਮੰਦਿਰ ਧੂਰੀ ਵਿੱਚ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਵੱਖ-ਵੱਖ ਵਿਸ਼ਵਕਰਮਾ ਮੰਦਿਰ ਕਮੇਟੀਆਂ ਅਤੇ ਧਾਰਮਿਕ ਸਮਾਜਿਕ ਸੰਸਥਾਵਾਂ ਨੇ ਆਪਣੀ ਹਾਜ਼ਰੀ ਲਵਾਈ। ਇਸ ਮੌਕੇ ਤੇ ਗੁਰੂ ਕਾ ਲੰਗਰ ਵੀ ਟੁੱਟ ਵਰਤਾਇਆ ਗਿਆ। ਇਸ ਮੌਕੇ ਤੇ ਵਿਸ਼ਵਕਰਮਾ ਮੰਦਿਰ ਕਮੇਟੀ ਵੱਲੋਂ ਸਾਰਿਆਂ ਤੇ ਤਹਿ ਦਿਲੋਂ ਧੰਨਵਾਦ ਵੀ ਕੀਤਾ ਗਿਆ। ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਨਮਸਕਾਰ ਜੀ ਬਾਬੂ ਜੀ।
गणपतये नमः स्वाहा। जो फूल है ना, हाथ में फूल है आपके, आगे यही आगे पे रख लीजिए, अपने आगे, हाँ वहीं पे रख। ओम हरि ओम ओम गण गणपते नमः स्वाहा।
ओम गण गणपते नमः स्वाहा। ओम गण गणपते नमः स्वाहा। ओम गण गणपते नमः स्वाहा। ओम गण गणपते नमः स्वाहा। ओम गण गणपते नमः स्वाहा। ओम गण गणपते नमः स्वाहा। ओम गण गणपते नमः स्वाहा। ओम गण गणपते नमः स्वाहा। ओम विष्णवे नमः स्वाहा।
योगा चामुंडा गणरात्र सहितं कुर्यन्ते षोडश मातृका स्वाहा। ओम वसिष्ठं काश्यपो अत्रि जमदग्निश्च गौतमः विश्वामित्र भारद्वाज सप्तशयो सप्तस्य वाम स्वाहा। अश्वत्थामा बलिर्व्यासो हनुमानस्य विभीषणं कृपया परशुरामस्ते संते ते चिरजीविनं स्वाहा। गणगणपते नमः स्वाहा। ओम गण
स्वाहा।
ਨਾਲ ਮੁਰਾਦਾਂ ਝੋਲੀਆਂ ਭਰ ਦੋ ਵਿਸ਼ਵਕਰਮਾ ਬਾਬਾ ਜੀ ਆਪੇ। ਨਾਲ ਮੁਰਾਦਾਂ ਝੋਲੀਆਂ ਭਰ ਦੋ, ਨਾਲ ਮੁਰਾਦਾਂ ਝੋਲੀਆਂ ਭਰ ਦੋ, ਗਾਉਂਦੀਆਂ ਪ੍ਰੀਤੀ ਸਭ ਦਿਓ ਵਧਾਈਆਂ ਜੀ, ਉਹ ਸਭ ਦਿਓ ਵਧਾਈਆਂ ਜੀ। ਅੱਜ ਮੂਰਤੀ ਸਥਾਪਿਤ ਕੀਤੀ ਤੁਸੀਂ ਸਭ ਦਿਓ ਵਧਾਈਆਂ ਜੀ। ਅੱਜ ਮੂਰਤੀ ਸਥਾਪਿਤ ਕੀਤੀ ਸਭ ਦਿਓ। ਜੈ ਹੋਵੇ ਵਿਸ਼ਵਕਰਮਾ ਤੇਰੀ ਜੈ ਹੋਵੇ, ਜੈ ਹੋਵੇ, ਜੈ ਹੋਵੇ ਵਿਸ਼ਵਕਰਮਾ ਤੇਰੀ ਜੈ ਹੋਵੇ, ਜੈ ਹੋਵੇ, ਜੈ ਹੋਵੇ ਵਿਸ਼ਵਕਰਮਾ ਤੇਰੀ ਜੈ ਹੋਵੇ। ਵਿਸ਼ਵਕਰਮਾ ਜੀ ਦੇ ਲੱਗਣ ਜੈਕਾਰੇ, ਉੱਚੀ ਉੱਚੀ ਗਾਉਂਦੇ ਸਾਰੇ, ਖੁਸ਼ੀਆਂ ਦੇ ਵਿੱਚ ਝੂਮਣ ਸੰਗਤਾਂ, ਖੁਸ਼ੀਆਂ ਦੇ ਵਿੱਚ ਝੂਮਣ ਸੰਗਤਾਂ, ਮਿਲ ਕੇ ਆਰਤੀ ਕੀਤੀ, ਸਭ ਦਿਓ ਵਧਾਈਆਂ ਜੀ। ਅੱਜ ਮੂਰਤੀ ਸਥਾਪਤ ਕੀਤੀ, ਸਭ ਦਿਓ ਵਧਾਈਆਂ ਜੀ। ਅੱਜ ਮੂਰਤੀ ਸਥਾਪਤ ਕੀਤੀ। ਨੇ ਆਏ ਲੱਗਦੀ ਅੱਜ ਹਕੀਕੀ, ਸਭ ਦਿਓ ਵਧਾਈਆਂ ਜੀ। ਅੱਜ ਮੂਰਤੀ ਸਥਾਪਤ ਕੀਤੀ। ਚੜ੍ਹਦੀ ਰਹੇ ਕਲਾ ਨਿਤ ਤੇਰੀ, ਬਾਬਾ ਵਿਸ਼ਵਕਰਮਾ ਪਿਆਰੇ, ਚੜ੍ਹਦੀ ਰਹੇ ਕਲਾ ਨਿਤ ਤੇਰੀ, ਦੁਖੀਆਂ ਦੇ ਦਰਦ ਲਈ, ਦੁਖੀਆਂ ਦੇ ਦਰਦ ਲਈ, ਤੁਸਾਂ ਮਿਹਨਤ ਲਗਾਈ ਤੇਰੀ। ਬਾਬਾ ਵਿਸ਼ਵਕਰਮਾ ਪਿਆਰੇ, ਚੜ੍ਹਦੀ ਰਹੇ ਕਲਾ ਨਿਤ ਤੇਰੀ। ਬਾਬਾ ਵਿਸ਼ਵਕਰਮਾ ਪਿਆਰੇ, ਚੜ੍ਹਦੀ ਰਹੇ ਕਲਾ ਨਿਤ ਤੇਰੀ।
ਤੋਰੀ ਫੁਲਕਾ ਹਮੇਸ਼ਾ ਰਹੇ ਤੁਰਦਾ, ਤੋਰੀ ਫੁਲਕਾ ਹਮੇਸ਼ਾ ਰਹੇ ਤੁਰਦਾ। ਧੰਨ ਬਾਬਾ ਵਿਸ਼ਵਕਰਮਾ, ਧੰਨ ਬਾਬਾ ਵਿਸ਼ਵਕਰਮਾ। ਤੇਰੇ ਚਰਨਾਂ 'ਚ ਆ ਕੇ ਬੇੜਾ ਜੁੜਦਾ, ਤੇਰੇ ਚਰਨਾਂ 'ਚ ਆ ਕੇ ਬੇੜਾ ਜੁੜਦਾ। ਮੂੰਹ ਮੰਗੀਆਂ ਮੁਰਾਦਾਂ ਪਾ ਕੇ ਮੁੜਦਾ, ਮੂੰਹ ਮੰਗੀਆਂ ਮੁਰਾਦਾਂ ਪਾ ਕੇ ਮੁੜਦਾ। ਧੰਨ ਬਾਬਾ ਵਿਸ਼ਵਕਰਮਾ, ਧੰਨ ਬਾਬਾ ਵਿਸ਼ਵਕਰਮਾ।
ਜਾ ਰਿਹਾ, ਤਾਂ ਮੈਂ ਪੂਰੀ ਸਮੁੱਚੀ ਸ਼ਹਿਰ ਵਾਸੀਆਂ ਨੂੰ ਅਤੇ ਮੰਦਰ ਕਮੇਟੀ ਨੂੰ ਬਹੁਤ-ਬਹੁਤ ਧੰਨਵਾਦ ਕਰਦਾ, ਬਹੁਤ-ਬਹੁਤ ਮੁਬਾਰਕਾਂ ਦਿੰਦਾ। ਇਹਨਾਂ ਦੇ ਉਪਰਾਲਾ ਸਦਕਾ ਜਿਹੜਾ ਇੱਥੇ ਸੋਲਰ ਪਲਾਂਟ ਹੈ, ਉਹ ਲੱਗਣ ਜਾ ਰਿਹਾ। ਸਾਰਿਆਂ ਨੂੰ ਸਥਾਪਨਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਧੰਨਵਾਦ।
ਬੋਲ ਵਿਸ਼ਵਕਰਮਾ ਮਹਾਰਾਜ ਕੀ ਜੈ।
ਸੋਮਾ ਜੀ, ਮੂਰਤੀ ਸਥਾਪਨਾ ਦਿਵਸ ਦੇ ਮੌਕੇ ਪਹੁੰਚੀ ਸਾਡੀ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ, ਅਸ਼ੋਕ ਕੁਮਾਰ ਲੱਖਾ ਜੀ ਚੇਅਰਮੈਨ, ਹੈਪੀ ਗਰਗ ਜੀ, ਰਮਨ ਜੀ, ਜਸਪਾਲ ਜੀ, ਪਾਲਾ ਜੀ, ਹਰਪ੍ਰੀਤ ਜੀ ਤੇ ਮਿਲਖੀ ਜੀ ਤੇ ਹੋਰ ਸਾਡੀ ਸਾਰੀ ਬਰਾਦਰੀ ਦਾ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਹਾਂ। ਸੋਮਾ ਜੀ, ਤੁਸੀਂ ਇਸ ਵਾਰਡ ਦੇ ਐਮਸੀ ਹੋ। ਸਾਡੀਆਂ ਨਾ ਇੱਕ ਦੋ ਮੰਗਾਂ ਹੋਰ ਨੇ ਇਸ ਮੰਦਿਰ ਦੇ ਸੰਬੰਧ ਦੇ ਵਿੱਚ। ਜਿੱਦਾਂ ਇੱਕ ਸੂਆ ਛੱਤਿਆ ਗਿਆ, ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਸੀ, ਸਾਡੀ ਮੰਗ ਸੀ, ਕਿਉਂਕਿ ਇੱਥੇ ਬਹੁਤ ਹੀ ਵੱਡੇ ਸਮਾਗਮ ਹੁੰਦੇ ਨੇ। ਐਡੀ ਜਗ੍ਹਾ ਨਹੀਂ ਹੈਗੀ ਪੂਰੀ ਧੂਰੀ ਦੇ ਵਿੱਚ ਵੀ ਜੇ ਆਪਾਂ ਕੋਈ ਨਾ ਫੰਕਸ਼ਨ ਕਰਨਾ ਹੋਵੇ, ਚਾਹੇ ਭੋਗ ਦਾ ਹੋਵੇ, ਚਾਹੇ ਕਿਸੇ ਗਰੀਬ ਕੁੜੀ ਦੇ ਵਿਆਹ ਦਾ ਹੋਵੇ, ਇੱਥੇ ਜ਼ਰੂਰਤਮੰਦਾਂ ਦੇ ਲਈ ਹਮੇਸ਼ਾ ਸਾਡੀ ਬਰਾਦਰੀ ਵੱਲੋਂ ਇਹ ਮੰਦਿਰ ਲਈ ਦਰਵਾਜ਼ੇ ਖੁੱਲ੍ਹੇ ਰਹਿੰਦੇ ਹਨ।
ਸਾਡੀ ਸਭ ਤੋਂ ਵੱਡੀ ਇੱਕ ਮੰਗ ਸੀ ਸੋਲਰ ਪਲਾਂਟ ਦੀ। ਇਹ ਅਸੀਂ ਨੇ ਸੀਐਮ ਸਾਹਿਬ ਦੇ ਕੋਲੇ ਜਦੋਂ ਉਰੇ ਆਏ ਸੀ, ਉਦੋਂ ਵੀ ਮੁੱਦਾ ਚੁੱਕਿਆ ਤੇ ਉਦੋਂ ਬਾਅਦ ਵੱਖ-ਵੱਖ OSD ਸਾਹਿਬ ਸੀ ਓਂਕਾਰ ਜੀ, ਉਹਨਾਂ ਕੋਲੇ ਵੀ, ਤੇ ਉਦੋਂ ਸੁੱਖੀ ਵੀਰ ਜੀ ਆਏ ਸੀ, ਉਹਨਾਂ ਕੋਲੇ ਵੀ। ਉਹਨਾਂ ਨੇ ਸਾਡੀ ਜਿਹੜੀ ਇਹ ਮੰਗ ਨੂੰ ਪ੍ਰਵਾਨ ਕੀਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸੀਐਮ ਸਾਹਿਬ ਦਾ ਵੀ ਜਿਨ੍ਹਾਂ ਨੇ ਸਾਡੀ ਇਹ ਮੰਗ ਨੂੰ ਪੂਰ ਕੀਤਾ। ਇਹ ਬਹੁਤ ਹੀ ਜਾਇਜ਼ ਮੰਗ ਸੀ ਚੇਅਰਮੈਨ ਸਾਹਿਬ, ਇਹ ਕੋਈ ਨਜਾਇਜ਼ ਮੰਗ ਨਹੀਂ ਸੀ ਸਾਡੀ, ਕਿਉਂਕਿ ਇਸ ਜਿੰਨਾ ਵੀ ਮੰਦਰ ਦਾ ਖਰਚਾ, ਕਮੇਟੀ ਕੋਲੇ ਕੋਈ ਸੋਰਸ ਨਹੀਂ ਹੈ ਕਮਾਈ ਦਾ। ਬਸ ਉਹ ਆਪਣੀਆਂ ਮੂਰਤੀਆਂ ਜਿਹੜੀਆਂ ਗੋਲਕ ਆ ਇਹਦੇ ਵਿੱਚੋਂ, ਜਾਂ ਜਿਵੇਂ ਸਾਡੇ ਵੀਰ ਨੇ ਦੱਸਿਆ ਵੀ ਅਸੀਂ ਆਪਣੇ ਥੋੜ੍ਹੇ ਥੋੜ੍ਹੇ ਢਾਲ ਕੇ ਇਸ ਮੰਦਰ ਦਾ ਸੰਚਾਲਨ ਕਰਦੇ ਹਾਂ। ਜਿਵੇਂ ਇਹਦੀ ਬਿੰਨੀ ਬਿਲਡਿੰਗ ਬਣੀ ਹੈ, ਇਹਦੇ ਵਿੱਚ ਸਾਨੂੰ ਕਿਸੇ ਨੇ ਵਿੱਤੀ ਸਹਾਇਤਾ ਨਹੀਂ ਦਿੱਤੀ। ਇਹ ਸਾਰਾ ਕੁਝ ਅਸੀਂ ਆਪਣੇ ਰੂਪ ਦੇ ਵਿੱਚ, ਜਿਵੇਂ ਕਿਸੇ ਨੇ ਕੁਝ ਤਿਲ ਫੁੱਲ ਦਿੱਤਾ, ਉਹਦੇ ਨਾਲ ਬਣਾਇਆ ਹੈ। ਪਰ ਹੁਣ ਸਾਡੇ ਇਹ ਮਨ ਕਰਦਾ ਵੀ ਜਿਵੇਂ ਸਾਡੇ ਹਲਕੇ ਦੀ ਨੁਮਾਇੰਦਗੀ ਪੂਰੇ ਪੰਜਾਬ ਦੇ ਵਿੱਚ ਸੀਐਮ ਭਗਵੰਤ ਮਾਨ ਜੀ ਕਰਦੇ ਹਨ, ਤਾਂ ਸਾਡਾ ਵੀ ਇਹ ਇੱਕ ਚੇਸ਼ਟਾ ਬਣ ਜਾਂਦੀ ਹੈ ਵੀ ਕਿਉਂ ਨਾ ਸਾਡੇ ਮੰਦਰ ਲਈ ਕੁਛ ਨਾ ਕੁਛ ਸਾਨੂੰ ਉਸ ਵਿੱਚ ਯੋਗਦਾਨ ਦੇਵੋ, ਕਿਉਂਕਿ ਸਾਡੀ ਬਰਾਦਰੀ ਦੀ ਇਸ ਹਲਕੇ ਦੇ ਵਿੱਚ ਘੱਟੋ ਘੱਟ ਨਹੀਂ 14 ਤੋਂ 15 ਹਜ਼ਾਰ ਵੋਟ ਹੈ, ਜੋ ਕਿ ਹਮੇਸ਼ਾ ਸਰਕਾਰ ਦੇ ਨਾਲ ਖੜੀ ਹੈ ਤੇ ਖੜੀ ਰਹੂਗੀ। ਗਾਹਾਂ ਵਾਲੀ ਗੱਲ ਮੈਂ ਇੱਕ ਹੋਰ ਕਹਿਣਾ ਚਾਹੁੰਦਾ ਅਸ਼ੋਕ ਕੁਮਾਰ ਜੀ ਤੁਹਾਨੂੰ, ਸਾਡੀ ਸੋਲਰ ਪਲਾਂਟ ਦੀ ਤਾਂ ਮੰਗ ਸਰਕਾਰ ਨੇ ਪੂਰੀ ਕਰ ਲਈ, ਉਹ ਤਾਂ ਮੇਰੀ ਆਪਣੇ ਢਿੱਲੋਂ ਸਾਹਿਬ ਨਾਲ ਵੀ, ਰਮਨ ਜੀ ਨਾਲ ਵੀ ਤੇ ਡੀਸੀ ਸਾਹਿਬ ਦੇ ਪੀਏ ਨਾਲ ਵੀ ਗੱਲ ਹੋ ਗਈ, ਤਾਂ ਕੱਲ੍ਹ ਪਰਸੋਂ ਨੂੰ ਕੰਮ ਸ਼ੁਰੂ ਹੋ ਜਾਣਾ। ਇੱਕ ਸਾਡੀ ਛੋਟੀ ਜਿਹੀ ਮੰਗ ਇੱਕ ਹੋਰ ਆ, ਜਿੱਦਾਂ ਗਰਮੀਆਂ ਦੇ ਵਿੱਚ ਅਸ਼ੋਕ ਕੁਮਾਰ ਜੀ ਉਰੇ ਫੰਕਸ਼ਨ ਹੁੰਦਾ, ਘੱਟੋ ਘੱਟ ਨਹੀਂ ਇੰਨੀ ਗੈਦਰਿੰਗ ਜਾਂ ਸਨਾਤਨ ਧਰਮ ਸਭਾ ਦੇ ਵਿੱਚ ਜਾਂ ਧੂਰੀ ਦੇ ਵਿੱਚ ਵਿਸ਼ਵਕਰਮਾ ਮੰਦਿਰ ਦੇ ਵਿੱਚ ਇਦੋਂ ਵੱਡੀ ਗੈਦਰਿੰਗ ਕਿਤੇ ਹੁੰਦੀ ਨਹੀਂ ਵੀ, ਜੋ ਵੀ ਆਪਣੇ ਭੋਗ ਦਾ ਸਮਾਗਮ ਕਰਨਾ ਜਾਂ ਕਿਸੇ ਮੈਰਿਜ ਦਾ ਸਮਾਗਮ ਕਰਨਾ। ਗਰਮੀਆਂ ਦੇ ਵਿੱਚ ਇੱਕ ਇੱਥੇ ਏਸੀ ਦੀ ਸਾਨੂੰ ਡਿਮਾਂਡ ਹੈ ਵੀ ਜੇ ਸਾਨੂੰ 5-7 ਏਸੀ ਉਰੇ ਪ੍ਰੋਵਾਈਡ ਹੋ ਜਾਣ, ਉਹ ਚਲੋ ਅਸੀਂ ਵੀ ਜ਼ੋਰ ਲਾਵਾਂਗੇ, ਤੁਸੀਂ ਵੀ ਆਪਣੇ ਕੰਨੀਓਂ ਕਰੋ, ਤਾਂ ਇਹ ਸਾਡੀ ਜਾਇਜ਼ ਮੰਗ ਆ। ਉੱਪਰ ਜਾ ਕੇ ਮੈਂ ਤੁਹਾਨੂੰ ਹਾਲ ਦਿਖਾਉਣਾ, ਪੂਰਾ ਵਧੀਆ ਹਾਲ ਅਸੀਂ ਨੇ ਆਪਣੇ ਕੰਨੀਓਂ ਬਣਾਇਆ ਵਾ। ਇੱਕ ਇਹ ਮੰਗ ਆ, ਇੱਕ
ਰਾਮਗੜ੍ਹੀਆ ਬਰਾਦਰੀ ਤਰਫੋਂ ਵਿਸ਼ਵਕਰਮਾ ਦਿਵਸ ਮਨਾਇਆ ਜਾ ਰਿਹਾ ਹੈ। ਅੱਜ ਉਹਨਾਂ ਦਾ 29ਵਾਂ ਸਥਾਪਨਾ ਦਿਵਸ ਹੈ ਤੇ ਸਾਰੀ ਰਾਮਗੜ੍ਹੀਆ ਬਰਾਦਰੀ ਨੂੰ, ਸਾਰੀ ਮੰਦਰ ਕਮੇਟੀ ਨੂੰ ਅਤੇ ਜਿੰਨੇ ਵੀ ਸਾਰੇ ਦੇ ਮੈਂਬਰ ਹੈ, ਸਾਰਿਆਂ ਨੂੰ ਮੈਂ ਆਪਦੀ ਤਰਫੋਂ, ਆਪਦੀ ਆਮ ਆਦਮੀ ਪਾਰਟੀ ਤਰਫੋਂ, ਸਾਡੇ ਸੀਐਮ ਭਗਵੰਤ ਮਾਨ ਜੀ ਤਰਫੋਂ ਬਹੁਤ ਬਹੁਤ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਸਭ ਨੂੰ ਮੁਬਾਰਕਬਾਦ 29ਵੇਂ ਸਥਾਪਨਾ ਦਿਵਸ ਦੀਆਂ। ਅਤੇ ਮੈਂ ਬਹੁਤ ਨੇੜੇ ਤੋਂ ਦੇਖਿਆ ਹੈ ਵਿਸ਼ਵਕਰਮਾ, ਇਹ ਰਾਮਗੜ੍ਹੀਆ ਬਰਾਦਰੀ ਨੂੰ। ਮੇਰਾ ਬਚਪਨ ਇਹਨਾਂ ਦੇ ਵਿੱਚ ਹੀ ਬੀਤਿਆ, ਮੇਰਾ ਬਚਪਨ ਸਾਰਾ ਕਕੜਾਲ ਦੇ ਪੁਲ ਤੇ ਬੀਤਿਆ ਤੇ ਇਹ ਮੈਨੂੰ ਔਰ ਮੈਂ ਇਹਨਾਂ ਨੂੰ ਬੜੇ ਬਚਪਨ ਤੋਂ, ਬਹੁਤ ਦੇਰ ਤੋਂ ਅਸੀਂ ਇੱਕ ਦੂਜੇ ਦੇ ਦੁੱਖਾਂ ਸੁੱਖਾਂ ਦੇ ਸਾਂਝੀ ਹਾਂ।
ਤੇ ਮੈਂ ਜੋ ਵੀ ਇਹਨਾਂ ਨੇ ਮੰਗਾਂ ਰੱਖੀਆਂ ਨੇ, ਬਹੁਤ ਛੋਟੀਆਂ ਨੇ, ਔਰ ਸੀਐਮ ਸਾਹਿਬ ਦਾ ਦਫ਼ਤਰ ਉਰੇ ਖੁੱਲ੍ਹਾ ਹੈ, ਜਦੋਂ ਮਰਜ਼ੀ ਕੋਈ ਤਕਲੀਫ ਹੈ, ਹਰ ਵਕਤ ਸੀਐਮ ਸਾਹਿਬ ਦੀ ਤਰਫੋਂ ਤੁਹਾਡੀਆਂ ਸ਼ਹਿਰ ਦੀਆਂ ਮੰਗਾਂ ਸੁਣਨ ਵਾਸਤੇ ਹੀ ਉਰੇ ਦਫ਼ਤਰ ਖੋਲ੍ਹਿਆ ਗਿਆ ਹੈ। ਤੇ ਮੈਂ ਵੀ ਪੂਰੀ ਸਿਫਾਰਿਸ਼ ਕਰਾਂਗੇ, ਜੋ ਵੀ ਛੋਟੀਆਂ ਮੰਗਾਂ ਹੈਗੀਆਂ ਉਹ ਬਹੁਤ ਜਲਦੀ ਪੂਰੀਆਂ ਹੋਣਗੀਆਂ। ਤੇ ਜਿਵੇਂ ਕਲਸੀ ਜੀ ਨੇ ਕਿਹਾ ਵੀ ਇਹ ਤਾਂ ਬਹੁਤ ਛੋਟਾ ਕੰਮ ਹੈ, ਜੋ ਇੰਟਰਲੌਕ ਦਾ ਜਾਂ ਏਸੀ ਦਾ ਕੋਈ ਵੱਡਾ ਕੰਮ ਨਹੀਂ ਹੈਗਾ। ਕੋਈ ਹੋਰ ਵੱਡਾ ਕੰਮ ਦੱਸੋ। ਜਦੋਂ ਸੀਐਮ ਸਾਹਿਬ ਨੇ ਸੂਆ ਢਾਕਾ ਜਿਹੜਾ ਨਾ ਹੋਣ ਵਾਲਾ ਕੰਮ ਹੋ, ਇਹ ਬਿਲਕੁਲ ਮੈਂਨੇ ਨੇੜੇ ਤੋਂ ਦੇਖਿਆ ਵੀ ਇਹ ਬਿਲਕੁਲ ਨਾ ਹੋਣ ਵਾਲਾ ਕੰਮ ਸੀ, ਸ਼ਹਿਰ ਵਾਸਤੇ ਬਹੁਤ ਵੱਡਾ ਕੰਮ ਹੈ ਔਰ ਅਸੀਂ ਸ਼ਹਿਰ ਵਾਸੀਆਂ ਨੂੰ ਜਾਣਦੇ ਹਾਂ। ਔਰ ਸੀਐਮ ਸਾਹਿਬ ਦਾ ਮੈਂ ਇਸ ਸਟੇਜ ਤੋਂ ਧੰਨਵਾਦ ਵੀ ਕਰਦਾ, ਸਾਰੀ ਬਰਾਦਰੀ ਤਰਫੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਿਸ਼ਵਕਰਮਾ ਜੀ ਦੇ ਸਥਾਪਨਾ ਦਿਵਸ ਦੀ ਸਾਰੀ ਰਾਮਗੜ੍ਹੀਆ ਬਰਾਦਰੀ ਨੂੰ ਫੇਰ ਇੱਕ ਵਾਰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਬਾਦ।
ਬੋਲ ਵਿਸ਼ਵਕਰਮਾ ਭਗਵਾਨ ਕੀ।
ਗਰੀਬ ਤੋਂ ਗਰੀਬ ਪਰਿਵਾਰ ਵੀ ਕੋਈ ਆਪਣਾ ਖੁਸ਼ੀ ਗਮੀ ਦੇ ਸਮਾਗਮ ਬਿਲਕੁਲ ਛੋਟੇ ਜਿਹੀ ਭੇਟਾ ਦੇ ਨਾਲ ਆਪਣੀ ਉਹ ਜੋ ਦੁੱਖ ਸੁੱਖ ਹੈ, ਉਹ ਉਹਦੇ ਸਮਾਗਮ ਇੱਥੇ ਕਰਦੇ ਨੇ। ਮੰਦਰ ਕਮੇਟੀ ਵੱਲੋਂ ਪੂਰਾ ਸਹਿਯੋਗ ਕੀਤਾ ਜਾਂਦਾ ਹੈ। ਕਈ ਵਾਰ ਕੋਈ ਪਰਿਵਾਰ ਐਸਾ ਵੀ ਹੁੰਦਾ ਹੈ ਜੋ ਕਹਿੰਦਾ ਵੀ ਅਸੀਂ ਤਾਂ
ਪੰਜਾਬ ਦੇ ਵਿੱਚ ਸ਼ਾਨ ਨੂੰ ਬਰਕਰਾਰ ਰੱਖਣ ਲਈ ਅਸੀਂ ਆਪਦਾ ਯੋਗਦਾਨ ਜੋ ਪਾ ਸਕੀਏ, ਤਾਂ ਉਸ ਦੇ ਵਾਸਤੇ ਸਾਨੂੰ ਵੱਖਰੇ ਤੌਰ ਤੇ ਸਾਡੀ ਗੱਲ ਸੁਣੀ ਜਾਵੇ। ਸਾਡੀ ਸਰਕਾਰੇ ਦਰਬਾਰੇ ਬਿਨਾਂ ਪੈਸਿਆਂ ਹੋਣ ਵਾਲੇ ਕੰਮ ਹੁੰਦੇ ਹਨ, ਜਿਹੜੇ ਕਿ ਅਸੀਂ ਬਹੁਤ ਖੱਜਲ ਖੁਆਰ ਹੁੰਦੇ ਹਾਂ। ਸਾਡੇ ਇੱਕ ਨੰਬਰ ਦੇ ਕੰਮ ਹੁੰਦੇ ਹਨ, ਉਸ ਪਿੱਛੇ ਵੀ ਸਾਨੂੰ ਬਹੁਤ ਧੱਕੇ ਖਾਣੇ ਪੈਂਦੇ ਨੇ। ਕਈ ਕਈ ਸਾਲ ਸਾਨੂੰ ਉਡੀਕਦੇ ਸਾਡਾ ਸਮਾਂ ਪੂਰਾ ਹੋ ਜਾਂਦਾ ਹੈ। ਮੈਂ ਬੇਨਤੀ ਕਰੂੰਗਾ ਵੀ ਸਾਡੇ ਜਸਪਾਲ ਸਿੰਘ ਜੀ ਪਾਲਾ ਨੰਗੜੇ, ਜਿਨ੍ਹਾਂ ਦੇ ਡੈਡੀ ਦਾ ਵੀ ਇਸ ਸਮਾਜ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਸੰਘਰਸ਼ੀਲ ਰਹੇ ਨੇ। ਅਸੀਂ ਪਾਲਾ ਜੀ ਰਾਹੀਂ ਆਪਣੀ ਮੰਗ ਦੇਵਾਂਗੇ ਔਰ ਪਾਲਾ ਜੀ ਨੂੰ ਇਹ ਆਪਣੀ ਡਿਊਟੀ ਦੇਣ ਵੀ ਸਮਾਜ ਦੀਆਂ ਮੰਗਾਂ ਇਕੱਠੀਆਂ ਕਰਕੇ ਸਾਡੇ ਕੋਲ ਲਿਆਓ, ਤਾਂ ਜੋ ਅਸੀਂ ਤੁਹਾਡੇ ਨਾਲ ਬੜੇ ਖੁੱਲ੍ਹੇ ਦਿਲ ਨਾਲ ਜੁੜੇ ਰਹੀਏ। ਔਰ ਜੁੜਨ ਦੀ ਕੋਈ ਸ਼ੱਕ ਨਹੀਂ ਵੀ ਜਿਹੜੀ
ਵਾਲੇ ਹੋ ਤੁਸੀਂ। ਵੈਸੇ ਵੀ ਜਿਹੜਾ ਧੂਰੀ ਸ਼ਹਿਰ ਹੈ, ਇਹ ਕਲਾਕਾਰਾਂ ਦਾ ਸ਼ਹਿਰ ਹੈ। ਵੱਡੇ ਵੱਡੇ ਫਨਕਾਰ, ਕਲਾਕਾਰ ਇਸ ਸ਼ਹਿਰ ਨੇ ਪੈਦਾ ਕੀਤੇ ਨੇ ਤੇ ਉਹਨਾਂ ਸਾਰਿਆਂ ਨੂੰ ਵੀ ਮੇਰੇ ਵੱਲੋਂ ਢੇਰ ਸਾਰਾ ਪਿਆਰ। ਲਓ, ਮੇਰਾ ਵੀ ਇੱਕ ਗੀਤ ਆਇਆ ਸੀ ਬਾਬਾ ਵਿਸ਼ਵਕਰਮਾ ਜੀ ਦੀ, ਜਿਹੜਾ ਦੀਵਾਲੀ ਤੋਂ ਬਾਅਦ ਪਿਛਲੇ ਸਾਲ ਦਿਨ ਲੰਘਿਆ, ਆਪਣਾ ਗੁਰਪੁਰਬ ਲੰਘਿਆ, ਉਦੋਂ ਮੈਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਸੀ ਬਾਬਾ ਵਿਸ਼ਵਕਰਮਾ ਜੀ ਦਾ ਇੱਕ ਸ਼ਬਦ, ਇੱਕ ਗੀਤ।
ਹਜ਼ੂਰੀ ਦੇ ਵਿੱਚ ਜੁੜੀ ਬੈਠੀ ਸਾਧ ਸੰਗਤ ਜੀ, ਕਰੋ ਪਵਿੱਤਰ ਰਸਨਾ, ਬੁਲਾਓ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਸਾਰੇ ਵਿਸ਼ਵਕਰਮਾ ਮੰਦਿਰ ਦੇ ਪ੍ਰਬੰਧਕ ਸਾਹਿਬਾਨਾਂ ਨੂੰ ਔਰ ਤਮਾਮ ਮੇਰੇ ਸਾਹਮਣੇ ਬੈਠੀ ਸਾਰੀ ਸੰਗਤਾਂ ਨੂੰ ਗੁਰੂ ਮਹਾਰਾਜ ਬਾਬਾ ਵਿਸ਼ਵਕਰਮਾ ਜੀ ਦੀ 29ਵੀਂ ਮੂਰਤੀ ਸਥਾਪਨਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਦਾ ਆਸ਼ੀਰਵਾਦ ਤੁਹਾਡੇ ਤੇ, ਤੁਹਾਡੀ ਫੈਕਟਰੀਆਂ ਤੇ ਹਮੇਸ਼ਾ ਬਰਕਰਾਰ ਰਹੇ। ਤੁਸੀਂ ਸਾਰੇ ਜਾਣੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਔਰ ਖਾਸ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਇੱਥੇ ਦੇ ਪ੍ਰਧਾਨ ਸਾਹਿਬ ਮਲਕੀਤ ਸਿੰਘ ਜੀ ਦਾ, ਜਸਵੀਰ ਜੀ ਦਾ, ਕਲਸੀ ਸਾਹਿਬ ਹੋਰਾਂ ਦਾ ਔਰ ਤਮਾਮ ਸਾਰੇ ਸਾਥੀਆਂ ਦਾ, ਜਿਹੜੇ ਹਰ ਸਾਲ ਭਾਵੇਂ ਪ੍ਰੋਗਰਾਮ ਕੋਈ ਛੋਟਾ ਹੁੰਦਾ ਹੈ, ਭਾਵੇਂ ਵੱਡਾ ਹੁੰਦਾ ਹੈ, ਤੁਸੀਂ ਆਪਣੇ ਬੱਚੇ ਨੂੰ, ਆਪਣੇ ਭਤੀਜ ਨੂੰ ਹਮੇਸ਼ਾ ਸੱਦਾ ਦਿੰਦੇ ਹੋ। ਮੈਂ ਇਹਦਾ ਹਮੇਸ਼ਾ ਰਿਣੀ ਰਹਾਂਗਾ, ਕਿਉਂਕਿ ਬਾਬਾ ਜੀ ਦੇ ਆਸ਼ੀਰਵਾਦ ਤੋਂ ਬਿਨਾਂ ਤਾਂ ਪੱਤਾ ਨਹੀਂ ਹਿਲਦਾ। ਇਹਨਾਂ ਦੀ ਵੀ ਬਹੁਤ ਕਿਰਪਾ ਹੈ ਕਿ ਹਮੇਸ਼ਾ ਮੈਨੂੰ ਛੋਟੇ ਵੱਡੇ ਪ੍ਰੋਗਰਾਮ ਤੇ ਸੱਦਾ ਦਿੱਤਾ ਜਾਂਦਾ ਤੇ ਮੈਂ ਸ਼ਮੂਲੀਅਤ ਕਰਦਾ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਔਰ ਇੱਦਾਂ ਹੀ ਤੁਸੀਂ ਕਾਰਜਕ੍ਰਮ, ਇੱਦਾਂ ਹੀ ਪ੍ਰੋਗਰਾਮ ਤੁਸੀਂ ਵੱਧ ਚੜ੍ਹ ਕੇ ਕਰਾਉਂਦੇ ਰਹੋ। ਪ੍ਰਧਾਨ ਜੀ, ਤੁਹਾਡੇ ਨਾਲ ਡਟ ਕੇ ਖੜ੍ਹੇ ਹੈ, ਜਿੰਨੇ ਜੋਗੇ ਹੈ ਤੁਹਾਡੇ ਨਾਲ ਖੜ੍ਹੇ ਹੈ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੈ। ਔਰ ਮੈਂ ਕਾਮਨਾ ਕਰਦਾ ਆਉਣ ਵਾਲੇ ਸਾਲਾਂ ਵਿੱਚ ਵੀ ਤੁਸੀਂ ਇੱਦਾਂ ਦੇ ਹੋਰ ਧਾਰਮਿਕ ਪ੍ਰੋਗਰਾਮ ਵੱਡੇ ਲੈਵਲ ਤੇ ਕਰਾਉਂਦੇ ਰਹੋਗੇ ਤੇ ਸਾਡੇ ਵਰਗੇ ਬੱਚਿਆਂ ਨੂੰ, ਸਾਡੇ ਵਰਗੇ ਆਪਣੇ ਭਤੀਜਿਆਂ ਨੂੰ ਤੁਸੀਂ ਸੱਦਦੇ ਰਹੋਗੇ। ਇੱਕ ਵਾਰ ਫਿਰ ਤੋਂ ਕਮੇਟੀ ਦੇ ਸਾਰੇ ਪ੍ਰਬੰਧਕ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਕਲਾਕਾਰ ਬਹੁਤ ਨੇ, ਆਪਣੀ ਬਰਾਦਰੀ ਚੋਂ ਵੀ ਬਹੁਤ ਨੇ, ਪਰ ਜੋ ਬਾਬਾ ਜੀ ਦਾ ਗੁਣਗਾਨ ਕਰਦੇ ਨੇ, ਬਾਬਾ ਜੀ ਸ਼ਬਦ ਗਾਉਂਦੇ ਨੇ, ਉਹ ਬੜੇ ਘੱਟ ਨੇ। ਗੱਲਾਂ ਕਈ ਕਰਨ ਵਾਲੀਆਂ ਨੇ, ਪਰ ਮੈਂ ਇਸੇ ਗੱਲ ਤੇ ਇੱਕ ਥੋੜ੍ਹੀ ਜਿਹੀ ਗੱਲ ਦੱਸਣੀ ਚਾਹੁੰਦਾ ਕਿ ਆਪਾਂ ਵਿਸ਼ਵਕਰਮਾ ਸਮਾਜ ਦੇ ਵਿੱਚੋਂ ਆਉਂਦੇ ਹਾਂ ਤੇ ਕਿਰਤੀ ਅਖਵਾਉਂਦੇ ਹਾਂ। ਅਸੀਂ ਕਿਰਤੀ ਅਖਵਾਉਣ ਦੇ ਨਾਲ ਨਾਲ ਬਸ ਕਿਰਤ
ਸ਼ਹਿਰਾਂ, ਪਿੰਡਾਂ, ਕਸਬਿਆਂ ਤੋਂ ਮੇਰੀ ਵਿਸ਼ਵਕਰਮਾ ਬੰਸੀ ਭੈਣਾਂ, ਭਰਾਵਾਂ, ਮੰਦਰ ਦੇ ਅਹੁਦੇਦਾਰ ਸਾਹਿਬਾਨਾਂ ਨੂੰ, ਜੋ ਕਿ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੇ 29ਵੇਂ ਮੂਰਤੀ ਸਥਾਪਨਾ ਦਿਵਸ ਤੇ ਵਿਸ਼ਵਕਰਮਾ ਮੰਦਰ ਲਾਹੌਰੀ ਗੇਟ ਪਟਿਆਲਾ ਵਿਖੇ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਇੱਕ ਨਿਮਾਣੇ ਜਿਹੇ ਸੱਦੇ ਤੇ ਆਪਣਾ ਟਾਈਮ ਕੱਢ ਕੇ ਪਹੁੰਚੇ ਹੋ। ਸਭ ਤੋਂ ਪਹਿਲਾਂ